ਹੈਂ
ਚੱਲ ਖੜਾ ਰਹੂੰਗਾ ਫਿਰ, ਹੋਰ ਕਿਆ ਕਰਨਾ।
ਤੂੰ ਤੂੰ ਨਹੀਂ, ਤੂੰ ਦੱਸ ਦੇ।
ਬਾਈ, ਡਿਮਾਂਡ ਕਰਦੇ ਇਹਦੀ, ਚਲੋ ਨੌ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਕਹਿ ਦਿੰਦੇ ਆਪਾਂ, ਠੀਕ ਆ।
ਹੂੰ
ਬਾਕੀ ਜਿਹੜਾ ਮੇਰਾ ਵੀਰ ਲੈਣ ਆਊਗਾ ਨਾ, ਆਪਾਂ ਉਹਨੂੰ ਬਿਲਕੁਲ ਜਾਇਜ਼ ਰੇਟ ਤੇ ਟਰੈਕਟਰ ਦਵਾਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ, ਅੱਜ ਆਪਾਂ ਤੁਹਾਨੂੰ ਟਰੈਕਟਰ ਦਿਖਾਉਣਾ ਜੀ Sonalika ਫੋਰ ਬਾਈ ਫੋਰ, ਜਮਾਂ ਹੀ ਨਵਾਂ ਟਰੈਕਟਰ, ਸ਼ੋਰੂਮ ਕੰਡੀਸ਼ਨ। ਪਹਿਲਾਂ ਮਿਲੋ ਸਾਡੇ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ, ਕਿਆ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਠੀਕ ਹੈ ਵੀਰੇ। ਹੋਰ ਗਰਮੀ ਕਿੰਨੀ ਕੁ ਹੈ?
ਗਰਮੀ ਪੈ ਰਹੀ ਪੂਰੀ।
ਪੂਰੀ ਗਰਮੀ ਆ।
ਹਾਂ ਹਾਂ।
ਮੀਂਹ ਦੱਸਿਆ ਹੋਇਆ ਅੱਜ ਬਾਈ ਬਾਰਾਂ ਵਜੇ ਤੋਂ ਬਾਅਦ ਰਾਤ ਨੂੰ।
ਮੀਂਹ ਦੇਖੋ। ਰਾਤ ਦਾ।
ਹਾਂ, ਆਹ ਟਰੈਕਟਰ ਵੀਰੇ ਕਿਹੜਾ ਮਾਡਲ ਆ?
ਇਹ ਬਾਈ ਮਾਡਲ ਆ ਵੀਰੇ।
ਦੋ ਹਜ਼ਾਰ ਬਾਈ ਮਾਡਲ।
ਦੋ ਹਜ਼ਾਰ ਬਾਈ।
ਦੋ ਹਜ਼ਾਰ ਬਾਈ ਚ ਆ ਗਏ ਸੀਗੇ C R D I ਇਹ ਆ ਗਏ ਤੇ ਬਾਈ ਕਹਿੰਦਾ।
ਹਾਂ, ਬਾਈ ਚ ਆ ਗਏ ਤੇ Sonalika 'ਚ ਕੰਮ ਕਰਿਆ ਆਪਾਂ।
ਹਾਂ ਬਾਈ, ਇਹ ਗੱਲ ਪੱਕੀ ਹੈ ਬਾਈ, ਪਹਿਲਾਂ Sonalika ਇਹਦਾ ਹਜੇ ਤਿੰਨ ਕੁ ਮਹੀਨੇ ਹੋਏ John Deere ਜਾਏ ਨੂੰ। ਬਾਈ ਟਰੈਕਟਰ ਤਾਂ ਐਂ ਲਾ ਲਓ ਵੀ ਜਮਾਂ ਹੀ ਸ਼ੋਰੂਮ ਆ ਕੰਡੀਸ਼ਨ, ਠੀਕ ਹੈ ਜੀ। ਜਿਹਾ ਜਿਹਾ ਏਜੰਸੀ ਤੇ ਐਪ ਹੁੰਦਾ, ਉਹੋ ਜਿਹਾ ਟਰੈਕਟਰ ਪਿਆ, ਠੀਕ ਹੈ ਜੀ। ਟਾਇਰ
ਸ਼ਟਲ ਗੇਅਰ ਆ ਇਹ ਵੀਰੇ।
ਸ਼ਟਲ ਗੇਅਰ ਆ ਬਾਈ, ਸ਼ਟਲ 'ਚ ਆਏ ਆ ਬਾਈ ਮੈਨੂੰ ਲੱਗਦਾ ਹੈ
ਸੀ ਆਰ ਡੀ ਇੰਜਨ ਜੇ।
ਇਹ ਬਾਈ C R D I ਜਿਹਨੂੰ ਆਪਾਂ ਕਹਿ ਦਿੰਦੇ ਆ ਇਲੈਕਟ੍ਰੋਨਿਕ ਸੈਂਸਰ ਵਾਲਾ ਟਰੈਕਟਰ, ਉਹ ਟਰੈਕਟਰ ਨੇ ਇਹ, ਠੀਕ ਹੈ ਜੀ। ਇਹ ਮੈਨੂੰ ਲੱਗਦਾ ਟਾਈਗਰ ਸ਼ੋਅ 'ਚ ਆਉਂਦਾ ਹੈ ਨਾ, ਇਹ ਦੂਆ ਤਾਂ ਨਹੀਂ ਆਉਂਦਾ ਡੀ I show 'ਚ?
ਟਾਈਗਰ 'ਚ ਆਉਂਦਾ ਇਹ। ਨਹੀਂ ਨਹੀਂ।
ਠੀਕ ਆ ਬਾਈ, ਇਹ ਡੀ I show 'ਚ ਨਹੀਂ ਆਉਂਦਾ, ਇਹ ਟਾਈਗਰ ਸ਼ੋਅ 'ਚ ਆਉਂਦਾ, ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਨੱਬੇ ਪੈਸੇ ਹੀ ਹੋ ਗਈ ਬਾਈ, ਚਾਰੇ ਟਾਇਰ ਨੱਬੇ ਪੈਸੇ ਕੰਡੀਸ਼ਨ ਦੇ ਵਿੱਚ ਖੜੇ ਨੇ, ਠੀਕ ਹੈ ਜੀ। ਆ ਦੇਖੋ ਮੂਹਰੇ ਤੇ ਲੁੱਕ ਚੈੱਕ ਕਰੋ ਟਰੈਕਟਰ ਦੀ। ਕਿਸੇ ਵੀ ਪਾਸੇ ਦੇ ਟਰੈਕਟਰ ਨੂੰ ਬਾਈ ਕਿਸੇ ਵੀ ਨਟ ਨੂੰ ਚਾਬੀ ਨਹੀਂ ਹੈਗੀ, ਸਾਰਾ ਟਰੈਕਟਰ ਓਰੀਜਨਲ ਹੈ ਜਿੱਦਾਂ ਦਾ ਕੰਪਨੀ ਤੇ ਆਇਆ ਹੋਇਆ। ਵੀਰ ਚੱਲਿਆ ਵਾ ਕਿੰਨਾ ਕੁ ਹੈ?
ਪੰਜ ਸੌ ਅੱਸੀ ਘੰਟੇ।
ਪੰਜ ਸੌ ਅੱਸੀ, ਪੰਜ ਸੌ ਅੱਸੀ ਘੰਟੇ ਚੱਲਿਆ ਹੋਇਆ ਬਾਈ ਸਿਰਫ, ਠੀਕ ਹੈ ਜੀ। ਤੇ ਬਾਕੀ ਅੱਛਾ ਪੀ ਬੀ ਪੈਂਹਠ, ਪੀ ਬੀ ਪੈਂਹਠ ਨੰਬਰ ਹੈ ਜੀ, ਮੋਹਾਲੀ ਜ਼ਿਲ੍ਹੇ ਦਾ, ਠੀਕ ਹੈ ਜੀ।
ਪੀ ਬੀ ਪੈਂਹਠ ਨੰਬਰ ਆ ਇਹ ਮੋਹਾਲੀ ਦਾ।
ਬਾਕੀ ਟਰੈਕਟਰ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦੇ ਦੇਣੀ ਆ ਸਾਰੇ, ਜਿੰਨਾ ਕੁ ਆਪਾਂ ਨੂੰ ਪਤਾ ਹੈ ਬਾਈ। ਬਾਕੀ ਤੁਸੀਂ ਦੇਖ ਲੈਣਾ ਹੈ ਵੀਡੀਓ ਵਿੱਚ। ਜੇ ਕੋਈ ਚਾਹਵਾਨ ਸੱਜਣ ਹੋਇਆ, ਟਰੈਕਟਰ ਆਪਾਂ ਦੇਣਾ ਤੁਹਾਨੂੰ ਰੇਟ ਵਿੱਚ ਜਮਾਂ ਹੀ, ਰੇਟ ਆਪਾਂ ਤੁਹਾਨੂੰ ਵੀਡੀਓ ਦੇ ਐਂਡ 'ਚ ਦੱਸੂਗੇ, ਠੀਕ ਹੈ ਜੀ। ਤੇ ਬਾਕੀ ਮਾਡਲ ਬਾਈ ਆਪਾਂ ਤੁਹਾਨੂੰ ਦੱਸਿਆ। ਜਿਹੜੇ ਬੇਟ ਬੂਟ ਨੇ ਬਾਈ, ਇਹ ਇਹਨੂੰ ਨਾਲੇ ਆਉਂਦੇ ਨੇ ਕੰਪਨੀ ਵੱਲ। ਤੇ ਸਾਡਾ ਬਾਈ ਵੀ ਆ ਗਿਆ। ਹੋਰ ਬਾਈ ਕੀ ਹਾਲ ਹੈ? ਕਿੱਧਰ ਗਿਆ ਉਹਦਾ ਬਾਈ ਤੂੰ?
ਉਹ ਟਰੈਕਟਰ ਦਿਖਾਉਂਦਾ।
ਅੱਛਾ, ਅੱਠ ਸੌ ਪਚਵੰਜਾ, ਠੀਕ ਆ ਬਾਈ। ਬਾਈ ਟਰੈਕਟਰ ਦਿਖਾ ਰਿਹਾ ਬਾਈ ਦਾ ਕੋਈ ਬੰਦਾ ਆਇਆ ਟਰੈਕਟਰ ਦੇਖਣ, ਰਿਸ਼ਤੇਦਾਰ ਆ ਬਾਈ ਕੋਈ?
ਹਾਂ, ਭਾਜੀ ਦਾ ਉਹ ਕਾਕੂ ਦਾ।
ਅੱਛਾ, ਲਓ ਬਾਈ, ਉਹ ਟਰਾਈਆਂ ਵੱਜਦੀਆਂ ਸਵਰਾਜ ਦੀਆਂ ਦੇਖੋ, ਠੀਕ ਆ।
ਆ ਟਰੈਕਟਰ ਬਾਰੇ ਦੇ ਦੇ ਬਾਈ ਜਾਣਕਾਰੀ ਸੀ ਆਰ ਡੀ ਬਾਰੇ।
ਉਹ ਉੱਪਰ ਬੈਠਾ ਮਾਲਕ, ਉਹਨੂੰ ਪੁੱਛ।
ਬਾਈ ਟ੍ਰੇਨਿੰਗ ਲਾ ਕੇ ਆਇਆ ਸੀ ਆਰ ਡੀ, ਨੂੰ ਵੱਧ ਪਤਾ।
ਮੈਂ ਨਹੀਂ ਲਾ ਕੇ ਆਇਆ ਟ੍ਰੇਨਿੰਗ।
ਹਾਂ ਹਾਂ
ਸੀ ਆਰ ਡੀ ਥੋੜਾ ਲੱਗੀ ਮੇਰੀ, ਸੀ ਆਰ ਡੀ ਤਾਂ ਲੱਗਣੀ।
ਬਾਈ, ਸੀ ਆਰ ਡੀ ਬਾਰੇ ਯਾਰ ਮੈਨੂੰ ਘੱਟ ਨੌਲੇਜ ਆ, ਮੈਂ ਕੁਛ ਤਾਂ ਨਹੀਂ ਬੋਲਦਾ ਇਹਦੇ ਬਾਰੇ।
ਸੀ ਆਰ ਡੀ ਦਾ ਯਾਰ ਮੇਰੀ ਗੱਲ ਸੁਣ, ਸੀ ਆਰ ਡੀ ਚ ਕਿਆ ਹੁੰਦਾ
John Deere ਵਾਲੇ ਸੀਆਰਡੀ ਦੀ ਹੈ।
ਹਾਂ
ਸੀ ਕਿਤੇ ਹੁਣ ਮੈਨੂੰ ਵੀ ਨਾ ਉਹ ਹੈਪੀ ਦੀ ਵੀਡੀਓ ਵਾਂਗੂ ਲੋਕ ਗਾਲਾਂ ਕੱਢਣ ਲੱਗ ਜਾਣ। ਸੀ ਆਰ ਡੀ ਦੇ ਵਿੱਚ ਇੱਕ ਕਾਮਨ ਰੇਲ ਹੁੰਦੀ ਆ, ਉਹਦੇ ਵਿੱਚ ਉਹਨੇ ਪ੍ਰੈਸ਼ਰ ਸਾਰੀ ਨੋਜ਼ਲਾਂ ਨੂੰ ਬਰਾਬਰ ਦੇਣਾ।
ਨਹੀਂ ਕਰਦੇ। ਹਾਂ ਅੱਛਾ
ਇਹਦੇ ਵਿੱਚ ਪੰਪ ਦਾ ਟੱਕਾ ਹੀ ਕੰਮ ਨਹੀਂ ਹੈਗਾ।
ਅੱਛਾ
ਪੰਪ ਦੀ ਟਾਈਮਿੰਗ ਆਊਟ ਕਰਕੇ ਵੀ ਛੱਡ ਦੇ ਤੂੰ ਡੀਜ਼ਲ ਪੰਪ ਦੀ, ਤਾਂ ਵੀ ਟਰੈਕਟਰ ਸਟਾਰਟ ਹੋਊਗਾ, ਚੱਲੂਗਾ।
ਹਾਂ ਹਾਂ ਅੱਛਾ, ਉਹ ਪੰਪ ਤੈਨੂੰ ਹੈ ਵੀ ਨਹੀਂ।
ਹਾਂ ਬਸ ਪੰਪ ਨੂੰ ਛੋਟਾ ਹੁੰਦਾ ਥੋੜਾ ਜਿਹਾ, ਛੋਟਾ ਜਿਹਾ ਪੰਪ ਹੁੰਦਾ, ਜਿੱਦਾਂ ਦੂਜੇ ਨੂੰ ਵੱਡਾ ਹੁੰਦਾ ਨਾ।
ਆ ਜਾ ਮਾੜਾ ਦਿਖਾਈਏ। ਹਾਂ, ਇਹ ਇਹਦਾ ਇਹਦਾ ਸਿਰਫ ਪ੍ਰੈਸ਼ਰ ਹੀ ਮਾਰਦਾ।
ਪੰਪ ਨੇ ਪ੍ਰੈਸ਼ਰ ਨਹੀਂ, ਪੰਪ ਨੇ ਬਸ ਡੀਜ਼ਲ ਸਪਲਾਈ ਕਰਨਾ। ਦਿਖਾ ਪੰਪ ਇਹਦਾ ਛੋਟਾ ਜਿਹਾ,
ਹਾਂ ਬਾਈ, ਆਹ ਪੰਪ
ਇਹਨੇ ਬਸ ਡੀਜ਼ਲ ਸਪਲਾਈ ਕਰਨਾ। ਜਿਹੜਾ ਮੇਨ ਕੰਮ ਆ ਉਹ ਰੇਲ ਦਾ, ਰੇਲ ਦੇ ਵਿੱਚ ਬਹੁਤ ਜ਼ਿਆਦਾ ਪ੍ਰੈਸ਼ਰ ਹੁੰਦਾ ਡੀਜ਼ਲ ਦਾ।
ਇਹਨੇ ਸਿਰਫ। ਅੱਛਾ,
ਹਾਂ
ਤੇ ਬਾਈ ਤੁਹਾਨੂੰ ਇੱਕ ਵਾਰ ਦੀ ਸ਼ੋਅ ਖੋਲ ਕੇ ਵੀ ਦਿਖਾਉਂਦੇ ਆ ਵੀ ਕਿਆ ਕਿਆ ਫੰਕਸ਼ਨ ਹੈ ਇਹਦੇ ਵਿੱਚ। ਬਾਈ ਸਾਡਾ ਦਊਗਾ ਜਾਣਕਾਰੀ ਉਹਦੇ ਬਾਰੇ।
ਮੈਂ ਨਹੀਂ ਬੰਦਾ ਜੀ।
ਹੈ ਬਾਈ, ਸਾਡੇ ਮਿਸਤਰੀ ਸਾਹਿਬ ਆ ਗਏ ਬਾਈ। ਹੋਰ ਕਿਆ ਹਾਲ ਹੈ ਜੀ ਅੱਪੂ ਬਾਈ? ਹੈ ਜੀ
ਆ ਦੇਖੋ ਪੰਪ ਦੇ ਵਿੱਚੋਂ ਦੋ ਲਾਈਨਾਂ ਹੀ ਜਾਂਦੀਆਂ ਇਹਦੀਆਂ।
ਠੀਕ ਆ। ਆ ਗਿਆ ਬਾਈ ਇਹਦਾ ਪੰਪ ਜਿਹੜਾ ਲਾਇਆ ਹੋਇਆ, ਠੀਕ ਹੈ ਜੀ।
ਆ ਰੇਲ ਦੀ ਗਈ ਇੱਧਰ, ਆ ਵਾਪਸੀ ਦੀ ਆ ਗਈ।
ਪੰਪ ਦੇ ਵਿੱਚੋਂ ਆ ਆ ਰੇ, ਠੀਕ ਹੈ ਬਾਈ। ਆ ਆ ਗਈ ਕਾਮਨ ਰੇਲ, ਠੀਕ ਹੈ ਜੀ,
ਆ ਕਾਮਨ ਰੇਲ ਆ, ਸਾਰਾ ਕਮਾਲ ਇਹਦਾ। ਆ ਸੈਂਸਰ ਲੱਗਿਆ ਇਹਦੇ ਵਿੱਚ, ਇੱਥੋਂ ਹੀ ਇਹਦੀ ਟਾਈਮਿੰਗ ਟੂਮਿੰਗ ਸਾਰਾ ਕੁਝ ਇੱਥੋਂ ਹੀ ਆ ਬਾਈ ਇਹਦਾ।
ਠੀਕ ਆ ਠੀਕ ਆ। ਇਹਦੇ ਵਿੱਚੋਂ ਹੀ
ਇਹ ਉਹ ਜਿੱਦਾਂ ਗੱਡੀਆਂ 'ਚ ਨਹੀਂ ਹੁੰਦਾ ਯਾਰ, ਮਤਲਬ ਕੀ ਕਹਿੰਦੇ ਉਹਨੂੰ, ਜਿਹੜਾ ਗੱਡੀਆਂ 'ਚ ਉਹ ਹੁੰਦਾ ਹੈਗਾ ਜਿਹੜਾ ਜਿੱਥੇ ਫਿਊਜ਼ ਉਹ ਹੁੰਦੇ ਆ ਸਾਰੇ, ਆਹ ਪਲੱਗ ਪਲੁੱਗ ਜੇ ਲੱਗਦੇ ਨੇ ਸੈਂਸਰਾਂ ਦੇ, ਕਿਹੜਾ ਹੁੰਦਾ ਉਹ ਦਿਮਾਗ ਕਹਿੰਦੇ ਜਿਹਨੂੰ ਗੱਡੀ ਦਾ ਯਾਰ, ਜਿੱਦਾਂ ਹੁੰਦਾ ਉਹ ਈ ਸੀ ਐਮ।
ਡੀ ਆਰ ਵੀ। ਹਾਂ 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 ਈ ਸੀ ਐਮ। ਹੂੰ
ਈ ਸੀ ਐਮ ਦੇ ਵਿੱਚੋਂ ਆਹ ਸਾਰੀਆਂ ਮਤਲਬ ਸਾਰਾ ਇਹਦਾ ਜੋ ਵੀ ਟਾਈਮਿੰਗ ਦਾ ਇਹਦਾ ਈ ਸੀ ਐਮ ਕੰਟਰੋਲ ਕਰਦਾ, ਇਲੈਕਟ੍ਰੋਨਿਕ ਆ ਇਹ, ਕਹਿਣ ਦਾ ਭਾਵ ਆ।
ਠੀਕ ਆ ਠੀਕ ਆ। ਤੇ ਇਹਨੂੰ ਅਮਨ ਇੱਕ ਗੱਲ ਹੋਰ ਦੇਖੀ ਆ ਮੈਂ, ਜਿੰਨੀ ਮਤਲਬ ਕਿ ਸੈਂਸਰ John Deere ਇਹਦੇ ਵਿੱਚ ਘੱਟ ਹੈ, ਉਨੇ ਹੈ ਨਹੀਂ, ਹਨਾ, ਘੱਟ ਹੈ ਇਹ।
ਹੂੰ ਹਾਂ ਇਹਨੂੰ ਘੱਟ ਆ। ਹੂੰ ਇੱਕ ਇਹਦਾ ਆਹ ਇਹਦੇ ਪਰ ਹੁੰਦਾ ਡੀਜ਼ਲ ਵਾਲੇ ਦੇ ਆਹ ਫਿਲਟਰ ਦਾ।
ਇਹਦਾ ਬਾਈ ਦੇਖੋ ਡੀਜ਼ਲ ਫਿਲਟਰ ਵੀ ਇਹਦਾ ਦੂਜਾ ਹੀ ਆ ਸਾਰਾ, ਉੱਪਰ ਸੈਂਸਰ, ਥੱਲੇ ਸੈਂਸਰ ਲੱਗਿਆ ਵਾ ਉਹਨੂੰ।
ਹੂੰ ਫਿਲਟਰ ਸੈਂਸਰ ਵਾਲਾ। ਹੂੰ ਦੋ ਆ।
ਬਾਈ ਡੀਜ਼ਲ ਫਿਲਟਰ ਦੋ ਆ ਇਹਨੂੰ, ਇੱਕ ਡੀਜ਼ਲ ਫਿਲਟਰ ਬਾਈ ਦੇਖੋ ਜਮਾਂ ਹੀ ਸਿੰਪਲ ਲਾਇਆ ਹੋਇਆ, ਦੂਜਾ ਮਤਲਬ ਕਿ ਇਲੈਕਟ੍ਰੋਨਿਕ ਹੈ ਨਾ।
ਹਾਂ ਜਿਹੜੇ John Deere ਨੂੰ ਆ, John Deere ਨੂੰ ਦੋਨੇ ਮਤਲਬ ਇਹਦੇ ਨਾਲ ਦੇ ਆਉਂਦੇ ਆ।
ਹਾਂ
ਉਹ ਇਹਦਾ ਇੱਕੋ ਹੁੰਦਾ, ਉਹਦਾ ਵੀ ਇੱਕ ਸੈਂਸਰ ਵਾਲਾ ਹੀ ਜਾਣੀ ਆਹ ਛੋਟਾ ਹੁੰਦਾ ਏ, ਆਹ ਸੈਂਸਰ ਵਾਲਾ ਹੁੰਦਾ, ਇਦਾਂ ਹੀ ਹੁੰਦਾ।
ਹੂੰ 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 ਇੱਕ ਇਹ ਸੈਂਸਰ ਵਾਲਾ, ਠੀਕ ਆ ਬਾਈ। ਆਹ ਚੀਜ਼ ਵੀ ਲੱਗੀ ਵੀ ਹੁੰਦੀ John Deere ਚ।
ਇਹ ਵੀ ਆ, ਇਹ ਤਾਂ ਨਹੀਂ ਬਈ ਮੈਨੂੰ ਪਤਾ ਐਵੇਂ ਆਪਾਂ ਝੂਠ ਬੋਲਦੀ ਉਹ ਕੋਈ ਗਲਤ ਕਹਿੰਦੇ, ਗਲਤ ਜਾਣਕਾਰੀ ਅਦੂ ਜਿਹੜੇ ਕੁਛ ਨਾ ਹੋਣ ਦੇ ਉਹਦੇ ਨਾਲ ਵੀ ਖਤਰਨਾਕ ਹੁੰਦੀ ਆ।
ਹਾਂ, ਫਿਰ ਗਾਲਾਂ ਕੱਢਦੇ ਲੋਕ।
ਠੀਕ ਆ ਬਾਈ।
ਜਿੰਨਾ ਕੁ ਆਪਾਂ ਨੂੰ ਪਤਾ ਤਾਂ ਪਤਾ ਦੱਸਤਾ।
ਆਹ ਬਾਈ ਉਹ ਲੱਗਿਆ ਹੋਇਆ, ਕਿਆ ਕਹਿੰਦੇ ਉਹਨੇ ਇਹਨੂੰ, ਆਹ ਢੋਲਕੀ,
ਕਿਹੜਾ
ਡੀਓਸੀ।
ਡੀਓਸੀ। ਆਹ ਢੋਲਕੀ
ਢੋਲ ਕੀ?
ਇਹ ਬਾਈ ਡੀਓਸੀ ਹੋਏ ਕਹਿੰਦੇ ਧੂੰਆਂ ਮਨੇ ਜਿਹੜਾ ਵੀ ਅੰਦਰ ਉਹ ਕਰ ਦਿੰਦਾ ਖਤਮ।
ਹਾਂ ਗੈਸਾਂ ਜਾਲ ਦਿੰਦਾ ਵੀ ਜਿਹੜੀਆਂ ਅੰਦਰ ਅੰਦਰ ਜਾਲ ਦਿੰਦਾ,
ਹਾਂ, ਅੰਦਰ ਅੰਦਰ ਹੀ ਜਾਲ ਦਿੰਦਾ। ਹੂੰ ਹੂੰ ਹਾਂ, ਹਰਪ੍ਰੀਤ ਬਾਈ ਦੀ ਬਾਈ ਵੀਡੀਓ ਦੇਖੀ ਵੀ ਆ
ਬਾਈਆਂ ਨੇ ਦੇਖੀ ਹੋਣੀ ਵੀਡੀਓ ਹਰਪ੍ਰੀਤ ਦੀ।
ਇਹ ਡੀਜ਼ਲ ਠੰਡਾ ਹੋ ਕੇ ਜਾਂਦਾ। ਨਹੀਂ ਜਾਂਦਾ ਬਾਈ ਉਹ ਉਹ ਚਾਹੇ ਫਾਇਦਾ ਹੈ ਚਾਹੇ ਨਹੀਂ।
ਬਾਈ। ਅਸਲ 'ਚ ਅਸਲ 'ਚ ਤੁਹਾਨੂੰ ਮੈਂ ਦੱਸਦਾ, ਇਹ ਬੋਲਦੇ ਕਾਹਤੇ ਨਹੀਂ ਹੈਗੇ ਬਾਈ।
ਹੂੰ
ਵੀਡੀਓ ਪਾਈ ਤੇ ਇੱਕ ਦਿਨ ਹਰਪ੍ਰੀਤ ਬਾਈ ਦੀ, ਉਹਨੇ ਥੋੜਾ ਜਿਹਾ ਬਹੁਤਾ ਗਲਤ ਇਨਫੋਰਮੇਸ਼ਨ ਦੇ ਦਿੱਤੀ ਸੀ ਉਹ ਬਾਈ ਨੇ।
ਇੱਕ ਨਾ ਇੱਕ ਉਹਦੀ ਆਈ ਆ ਹੁਣ ਦੋ ਸੌ ਨਿਊ ਹਾਲੈਂਡ ਟਰੈਕਟਰ ਲਾਂਚ ਹੋਇਆ ਆਪਣੇ ਇੱਥੇ,
ਹਾਂ ਹਾਂ ਹਾਂ
ਤਾਂ ਇੱਕ ਸੌ ਪਤਾ ਨਹੀਂ ਤੀਹ ਐਚ ਪੀ ਦਾ, ਪਤਾ ਨਹੀਂ ਕਿੰਨੇ ਦਾ।
ਹੂੰ
ਨਹੀਂ, ਇੱਕ ਸੌ ਚਾਰ ਪੰਜ ਦਾ ਮੈਨੂੰ ਲੱਗਦਾ।
ਹੂੰ
ਹਾਂ, ਜਿਹੜਾ ਉਹ ਕਹਿੰਦੇ ਕੈਨੇਡਾ 'ਚ ਪੰਦਰਾਂ ਸਾਲ ਪਹਿਲਾਂ ਚੱਲਦਾ ਉਹ ਟਰੈਕਟਰ,
ਹਾਂ,
ਹੂੰ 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 ਹੂੰ
ਉਹਦੇ ਵਿੱਚ ਵੀ ਹੁਣ ਉਹੀ ਉਹਨੇ ਬੰਦੇ ਨੇ ਇਦਾਂ ਹੀ ਬੋਲਿਆ ਵਾ, ਕਹਿੰਦਾ ਇਹਦੇ ਵਿੱਚ ਡੀਜ਼ਲ ਕੂਲਰ ਵੀ ਲੱਗਿਆ ਵਾ। ਉਹ ਵੀਡੀਓ ਰੀਲ ਮੈਂ ਦੇਖੀ ਅੱਜ, ਉਹਦੇ ਵਿੱਚ ਵੀ ਇਦਾਂ ਹੀ ਬੋਲਿਆ ਵਾ ਉਹਨੇ ਵੀ ਉਹ ਦੇਖ ਲੈ, ਉਹਦੇ ਵਿੱਚ ਹੋਣਾ ਆ, ਪਹਿਲਾਂ ਵੀ ਆਉਂਦਾ ਹੋਊਗਾ ਪਤਾ ਨਹੀਂ, John Deere 'ਚ ਵੀ ਹੈਗਾ ਜਣੀ ਉਹ ਹੈ ਡੀਜ਼ਲ ਕੂਲਰ ਹੀ ਕਹਿੰਦੇ ਉਹਨੂੰ, ਫਾਇਦਾ ਹੋਵੇ ਨਾ ਹੋਵੇ
ਅੱਛਾ। ਹਾਂ ਹਾਂ ਠੀਕ ਆ। ਹਾਂ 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 ਠੀਕ ਆ, ਠੀਕ ਆ ਬਾਈ। ਹੂੰ
ਦੂਆ ਸੈਂਸਰ ਵੀ ਜਿਹੜਾ ਸੀਟ
ਕੰਪਨੀ ਨੇ ਤਾਂ ਲਾਤਾ
ਕੰਪਨੀ ਲਾਤਾ, ਠੀਕ ਆ।
ਸੀਟ ਤੋਂ ਖੜੇ ਹੋ ਜਾਵੇ ਟਰੈਕਟਰ ਆਪੇ ਬੰਦ ਹੋ ਜਾਣਾ।
ਟਰਬੋ ਨਹੀਂ ਹੈਗੀ ਇਹ ਚ ਬਾਈ?
ਉਹਨੂੰ, ਤਿੰਨ ਚਾਰ ਕੂਲਰ ਆ। ਹਾਂ, ਹੈ
ਟਰਬੋ ਨਹੀਂ ਹੈਗੀ ਇਹ ਚ, ਹਨਾ? ਟਰਬੋ ਨਹੀਂ ਹੈਗੀ ਇਹ ਚ, ਵਿਦਆਊਟ
ਟਰਬੋ ਨਹੀਂ ਹੈ,
ਟਰਬੋ ਨਹੀਂ।
ਟਰਬੋ ਇੰਜਣ ਆ ਇਹ।
ਹੂੰ ਇਹ ਟਰਬੋ ਹੈ ਹੀ ਨਹੀਂ ਇਹਦੇ ਚ।
ਠੀਕ ਆ। ਬਾਕੀ ਬਾਕੀ ਇਹ ਕਿੰਨੇ ਬਾਈ?
ਚਾਰ ਸਿਲੰਡਰ ਹੀ ਆਉਂਦਾ।
ਪੈਂਹਠ ਐਚ ਪੀ ਚ, ਪੈਂਹਠ ਹਾਰਸ ਪਾਵਰ ਆ।
ਪੈਂਹਠ ਚ
ਠੀਕ ਆ, ਡੀ I ਪੈਂਹਠ ਟਾਈਗਰ। ਤੇ ਬਾਕੀ ਉੱਦਾਂ ਬਾਈ ਠੀਕ ਆ ਟਰੈਕਟਰ, ਆਪਾਂ ਤੁਹਾਨੂੰ ਸਾਰਾ ਦਿਖਾਤਾ ਜਿੰਨਾ ਕੁ ਸਾਨੂੰ ਪਤਾ ਤਾਂ। ਬਾਕੀ ਇੱਕ ਗੱਲ ਹੈਗੀ ਆ ਅਮਨੇ, ਕਹਿਣ ਨੂੰ ਸੀ ਆਰ ਡੀ ਆ, ਪਰ ਇੰਨੇ ਜ਼ਿਆਦਾ ਸੈਂਸਰ ਇਹ 'ਚ ਹੈ ਨਹੀਂ ਜ਼ਿਆਦਾਤਰ, ਬਾਕੀ ਸਾਰੀ ਚੀਜ਼ਾਂ ਮੈਨੂਅਲ ਹੈ ਬਾਈ, ਆ ਦੇਖ ਲਓ।
ਜਿਹੜਾ ਜਿਹੜਾ John Deere ਆ ਨਾ ਸੀ ਆਰ ਡੀ ਜੱਗੂ, John Deere ਇੱਕ ਆਹ ਦੂਆ ਨਿਊ ਹਾਲੈਂਡ, ਇਹਦੇ ਵਿੱਚ ਤਾਂ ਫੇਰ ਵੀ ਹਲੇ ਹੱਥ ਪੈਣੇ ਨੂੰ ਜਗ੍ਹਾ, ਉਹਦੇ ਵਿੱਚ ਤਾਂ ਹੱਥ ਪੈਣੇ ਨੂੰ ਜਗ੍ਹਾ ਨਹੀਂ ਬਾਈ।
ਹਾਂ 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 ਅੱਛਾ,
ਕਿਹੜੇ ਵਿੱਚ ਜੀ? ਸੀ ਆਰ ਡੀ ਜਿਹੜੇ John Deere ਆ। ਹਾਂ, ਉਹਦੇ ਹੱਥ ਹੀ ਪੈਂਦਾ ਬਹੁਤ, ਉਹਦਾ ਟਾਇਟ ਹੈ ਇੰਜਨ।
ਫੋਨ ਹੋ ਗਿਆ ਕਿ ਤੂੰ ਗਲਤੀ ਨਹੀਂ
ਚੱਲ ਬਾਬਲੇ ਬਾਈ ਲਾ ਦੇ ਇਹਦੀ ਸ਼ਟਰ, ਲਾ ਦੇ ਸ਼ਟਰ, ਲਾ ਦੇ, ਲਾ ਦੇ।
ਲਾ ਦੀ ਬਾਈ, ਉਹ ਵੀ ਜਾਣਕਾਰੀ ਬਾ ਠੀਕ।
ਹੋ ਗਈ, ਹੋ ਗਈ। ਬਾਕੀ ਬਾਈ ਇਹਦੀ ਪਾਵਲੇ ਵੀਰੇ ਮਾਇਆ ਇਹਦੀ
ਆਇਆ ਵੀਰੇ ਨੌ ਲੱਖ ਪੈਂਤੀ ਹਜ਼ਾਰ,
ਜ਼ਿਆਦਾ ਨਹੀਂ ਹੈਗੀ ਬਾਈ, ਥੋੜੀ ਜਾਇਜ਼ ਕਰ ਵੀਰੇ, ਥੋੜਾ ਜਾਇਜ਼ ਕਰ ਬਾਈ।
ਚਲ ਉਹ ਘੱਟ ਕਰ ਲਾਂਗੇ,
ਬਾਕੀ ਘੱਟ ਕਰ ਲਾਂਗੇ।
ਨਹੀਂ ਨਹੀਂ, ਹੁਣੀ ਘੱਟ ਕਰ ਦੂੰ।
ਚੱਲ ਪੰਜ ਘਟਾ ਦੇ ਯਾਰ,
ਹੈਂ ਜੀ?
ਪੰਜ ਘਟਾ ਦੇ
ਨੌ ਲੱਖ ਦਸ ਦਾ ਦੇ ਦੂੰਗੇ ਬਾਈ ਲਾਸਟ।
ਲੈ
ਨਹੀਂ ਬਾਈ, ਹੋਰ ਘੱਟ ਕਰੋ।
ਨਹੀਂ, ਹੋਰ ਨਹੀਂ ਹੋਣਾ ਬਾਈ, ਬਸ
ਬਸ ਹੁਣ ਜੱਗੂ।
ਨਹੀਂ ਨਹੀਂ, ਫੇਰ ਨਹੀਂ ਵਿਕਣਾ ਬਾਈ, ਫੇਰ ਹੱਥ ਖੜੇ ਆ।
ਚੱਲ ਫਿਰ ਤੂੰ ਦੱਸ ਦੇ ਹੁਣ,
ਹੈਂ
ਚੱਲ ਖੜਾ ਰਹੂੰਗਾ ਫਿਰ, ਹੋਰ ਕਿਆ ਕਰਨਾ।
ਤੂੰ ਤੂੰ ਨਹੀਂ, ਤੂੰ ਦੱਸ ਦੇ।
ਬਾਈ, ਡਿਮਾਂਡ ਕਰਦੇ ਇਹਦੀ, ਚਲੋ ਨੌ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਕਹਿ ਦਿੰਦੇ ਆਪਾਂ, ਠੀਕ ਆ।
ਹੂੰ
ਬਾਕੀ ਜਿਹੜਾ ਮੇਰਾ ਵੀਰ ਲੈਣ ਆਊਗਾ ਨਾ, ਆਪਾਂ ਉਹਨੂੰ ਬਿਲਕੁਲ ਜਾਇਜ਼ ਰੇਟ ਤੇ ਟਰੈਕਟਰ ਦਵਾਵਾਂਗੇ, ਠੀਕ ਹੈ ਜੀ। ਆ ਕੇ ਤਸੱਲੀ ਕਰ ਲਿਓ, ਟਰੈਕਟਰ 'ਚ ਕੋਈ ਨੁਕਸ ਹੋਇਆ ਬਾਈ ਜ਼ਿੰਮੇਵਾਰੀ ਹੈਗੀ ਆ, ਇਹਦੀ ਵੀ ਜ਼ਿੰਮੇਵਾਰੀ ਆ ਬਾਈ ਦੀ, ਅਮਨ ਬਾਈ ਦੀ ਵੀ, ਠੀਕ ਆ।
ਪਵਨ ਦੀ ਜ਼ਿੰਮੇਵਾਰੀ ਆ ਤੁਹਾਡੀ ਦੋਨਾਂ ਦੀ ਆ।
ਹਾਂ, ਮੇਰੀ ਵੀ ਜ਼ਿੰਮੇਵਾਰੀ ਆ, ਠੀਕ ਆ। ਫੁੱਲ ਜਾਣੀ ਕਿ ਗਾਰੰਟੀ ਆ ਟਰੈਕਟਰ ਦੀ।
ਮੈਂ ਹੈਪੀ ਵਾਲਾ ਨਹੀਂ ਖਾਣੀ ਬਾਈ,
ਹਾਂ, ਜਾਣੀ ਕਿ ਵੈਸੇ ਸੈਕਿੰਡ ਹੈਂਡ ਟਰੈਕਟਰ ਦੀ ਕੋਈ ਗਾਰੰਟੀ ਹੁੰਦੀ ਨਹੀਂ, ਪਰ ਤੁਹਾਨੂੰ ਪੂਰੀ ਗਾਰੰਟੀ ਦੇਣੀ ਬਾਈ ਏਜੰਸੀ ਵਾਲਿਆਂ ਨੇ, John Deere ਵਾਲਿਆਂ ਨੇ।
ਕੋਈ ਗੱਲ ਨਹੀਂ ਵੀਰੇ,
ਹੈਂ ਹਾਂ, ਟਰੈਕਟਰ 'ਚ ਕੋਈ ਨੁਕਸ ਬਾਈ।
ਆਪਾਂ ਦਿੰਦੇ ਹੀ ਹਰੇਕ ਚੀਜ਼ ਦੀ ਗਾਰੰਟੀ ਆ।
ਬੈਟਰੀ ਬਕਸਾ ਦੇਖੋ ਕਿੰਨਾ ਸਪੈਸ਼ਲ ਆਇਆ ਵਾ, ਵਧੀਆ। ਨਹੀਂ ਬੈਟਰੀ ਬਾਕਸ ਸਿੱਧਾ ਹੁੰਦਾ, ਇਹਦਾ ਥੋੜਾ ਜਿਹਾ ਮਾਡਲ ਅਲੱਗ ਬਣਾਤਾ ਬੈਟਰੀ ਬਕਸੇ ਦਾ,
ਇਹਦਾ ਕੰਪਨੀ ਤੋਂ ਹੀ ਆਉਂਦਾ ਬਾਈ।
ਬੜਾ ਵਧੀਆ, ਬੜਾ ਵਧੀਆ ਰੰਗ ਲਾਇਆ ਵਾ ਨਾ।
ਠੀਕ ਹੈ। ਹਾਂ, ਅਲੱਗ ਜਿਹਾ ਡਿਜ਼ਾਈਨ ਬਣਾਇਆ ਹੋਇਆ, ਠੀਕ ਹੈ ਜੀ। ਬਾਕੀ ਯੂ ਦੇਖੋ ਬਾਈ ਕਿੰਨਾ ਯੂ ਪੈਪ ਇਹ ਕੰਪਨੀ ਵੱਲੋਂ ਆ, ਬਹੁਤ ਹੈਵੀ you ਪੈਪ ਲਾ ਅਮਨੇ ਬਾਈ, ਜਿੱਦਾਂ ਦਾ ਯੂ ਪੈਪ John Deere ਨੂੰ ਆਉਂਦਾ ਨਾਲ ਦਾ ਨਾ, ਉਹੀ ਚੀਜ਼ ਆ, ਬਹੁਤ ਹੈਵੀ ਚੀਜ਼ ਲਾਈ ਹੋਈ ਆ ਬਾਈ,
ਹੂੰ ਹਾਂ, ਉਹੀ ਆ, ਆ ਖੁੱਲਣੇ ਨਾਲ ਉਹਦੇ
ਪੈਂਹਠ ਨੂੰ ਨਾਲੇ ਆਉਂਦਾ ਕੰਪਨੀ ਦੇ।
ਨਾਲੇ ਆਉਂਦਾ, ਠੀਕ ਆ।
ਕੰਪਨੀ ਫਿਟਡ ਆ ਬਾਈ।
ਬਾਕੀ ਬਾਈ ਹੁੱਕ ਹੱਕ ਦੇਖ ਲਓ, ਟਰੈਕਟਰ ਜਮਾਂ ਨਹੀਂ ਚੱਲਿਆ ਹੋਇਆ।
ਆ ਥੱਲੇ ਦੇ ਪਲੇਟ ਕਿੱਡੀ ਮਜ਼ਬੂਤ ਲੱਗੀ ਵੀ ਇਹਨੂੰ। ਆਹ ਦੇਖੀ, ਲੈ ਇੱਕ ਉਂਗਲ ਮੋਟੀ ਪਿਆ ਬਾਈ।
ਹਾਂ ਬਾਈ, ਇਹ ਕਿੱਥੇ ਹਿੱਲ ਜੂ ਬਾਈ ਸੌਖਾ ਜਾ ਕਿਤੇ, ਹਨਾ?
ਇਹ ਨਹੀਂ ਜੋ।
ਸਹੀ ਗੱਲ। ਡਬਲ ਡਿਸਟ੍ਰੀਬਿਊਟਰ ਆ ਬਾਈ, ਨਾਲੇ ਲੀਵਰ ਲੱਗਿਆ ਹੋਇਆ।
ਹੂੰ।
ਬਾਕੀ ਹੁੱਕ ਹੱਕ ਦੀ ਚਲਾਈ ਤੋਂ ਪਤਾ ਲੱਗ ਜਾਂਦਾ।
ਆਹ ਦੇਖੋ ਯਾਰ, ਇੱਥੋਂ ਚਲਾਈ ਦਾ ਪਤਾ ਲੱਗਦਾ ਕਿੰਨਾ ਕੁ ਟਰੈਕਟਰ ਚੱਲਿਆ ਵਾ ਇਹ, ਹੈਨਾ?
ਹੂੰ ਟੌਪ ਲਿੰਕ ਦੇਖ ਲਓ, ਜਮਾਂ ਹੀ ਸਾਰਾ ਕੁਝ ਨਾਲ ਦਾ।
ਹਾਂ,
ਰੰਗ ਪੂਰਾ ਖੜਾ ਬਾਈ, ਕਿਸੇ ਦੇ ਟਾਪੇ ਦਾ ਨਟ ਵੀ ਨਹੀਂ ਖੁੱਲਿਆ ਹੋਇਆ ਟਰੈਕਟਰ ਦਾ।
ਟਾਪੇ ਦਾ ਨਟ ਕੀ ਖੋਲਣਾ, ਚੱਲਿਆ ਵਾ ਕਿਹੜਾ ਜਿਹੜਾ ਟਾਪੇ ਦਾ ਨਟ ਖੋਲਣਾ ਹੈ।
ਸਾਢੇ ਪੰਜ ਸੌ ਦਾ ਚੱਲਿਆ ਵੈਸੇ,
ਉਹ ਤਾਂ ਹੈ, ਠੀਕ
ਹੋਰ ਕਿਆ।
ਪੰਜ ਸੌ ਅੱਸੀ।
ਆ। ਬਾਕੀ ਬਾਈ ਆਪਾਂ ਤੁਹਾਨੂੰ ਜਾਣਕਾਰੀ ਦੇਤੀ ਪੂਰੀ, ਰੇਟ ਦੱਸਤਾ।
ਆ ਹੁੱਕ ਦਾ ਹੀ ਪਤਾ ਲੱਗਦਾ।
ਇੱਕ ਵਾਰ ਬਾਈ ਸਟਾਰਟ ਕਰਕੇ ਜ਼ਰੂਰ ਦਿਖਾ ਦਿਓ ਟਰੈਕਟਰ, ਸਟਾਰਟਿੰਗ ਨਹੀਂ ਆਪਾਂ ਦਿਖਾਈ ਕਰਕੇ।
ਜਾਂ ਸਾਹਮਣੇ ਦਿਖਾ ਦੇ।
ਪਬਲ ਵੀਰੇ ਮਾਰ ਸਲਫ। ਲੋ ਜੀ, ਹੁਣ ਸਟਾਰਟਿੰਗ ਚੈੱਕ ਕਰਿਓ ਬਾਈ। ਸਟਾਰਟਿੰਗ ਇਹਨਾਂ ਦੀ ਇੰਨੀ ਸੋਹਣੀ ਆ C R D I ਦੀ, ਜਿਵੇਂ ਗੱਡੀ ਸਟਾਰਟ ਹੁੰਦਾ ਨਾ, ਟਰੱਕ ਸਟਾਰਟ ਹੁੰਦਾ, ਉਦਾਂ ਦੀ ਸਟਾਰਟਿੰਗ ਆ। ਦੇਖਿਓ, ਦੇਖੋ ਬਾਈ ਕਿਆ ਘੈਂਟ ਸਟਾਰਟਿੰਗ ਆ। ਮੋੜੀ ਵਾਲਾ ਲੈ ਜੀ, ਕਟਾਈ ਵੀ ਬਾਈ ਠੀਕ ਹੈ, ਕਟਾਈ ਵਧੀਆ ਟਰੈਕਟਰ ਦੀ।
ਬਲ ਆਇਆ ਉੱਧਰ।
ਲੋ ਜੀ,
ਤਗੜਾ ਟਰੈਕਟਰ ਹੈ ਨਾ।
ਪੂਰਾ ਪੂਰਾ ਬਾਈ, ਪੂਰਾ ਖੱਬੀ ਖਾਨ ਟਰੈਕਟਰ ਆ ਬਾਈ, ਰੋਬ ਬਹੁਤ ਆ ਟਰੈਕਟਰ ਹੈਂ।
ਇਹ ਪਵਨ ਵਰਗੇ ਬੰਦੇ ਪਰੇ ਚਾਹੀਦਾ, ਜਿੱਡਾ ਇਹਦਾ ਕੱਦ ਆ ਨਾ, ਐਡੇ ਟਰੈਕਟਰ ਚਾਹੀਦਾ।
ਪਵਨ ਵਾਸਤੇ ਕੱਦ ਦੇ ਹਿਸਾਬ ਨਾਲ ਹਨਾ, ਠੀਕ ਆ, ਸਹੀ ਗੱਲ ਆ ਬਾਈ।
ਹਾਂ, ਹੋਰ ਲਾਇਆ ਚਾਬੀ
H D M heavy duty mileage oil brake multi speed shuttle tech,
ਚਾਬੀ ਲਿਆ ਦੇ ਦੁਬਾਰਾ।
ਬਾਈ ਸੌ K G lift capacity, I P T O. ਤੇ ਲੋ ਬਾਈ, ਬਾਈ ਨੇ ਲਾਉਣ ਲੱਗੇ ਟਰੈਕਟਰ, ਟਾਈਮ ਵੀ ਹੋ ਗਿਆ ਹੈ ਬਾਈ।
ਭਜਾਈ ਬਹੁਤ ਆ ਜੱਗੂ ਦੀ, ਭਾਜਦਾ ਬਹੁਤ ਆ ਇਹ।
ਭਜਾਈ ਦਾ ਹੋਣੀ ਆ ਬਾਈ,
ਬਾਹਾਂ ਵਜਾ ਕੇ।
ਦਿਖਾ ਦੇ। ਬਾਕੀ ਬਾਈ ਇਦਾਂ ਕਿਸੇ ਨੇ ਬੜੀ ਕਿਸੇ ਨੇ ਮਸ਼ੀਨ ਲਾਉਣ ਵਾਸਤੇ, ਉਹਦੇ ਵਾਸਤੇ ਵਧੀਆ ਟਰੈਕਟਰ ਨੇ। ਨਵੇਂ ਦੀ ਕੀਮਤ ਦੀ ਕਾਫੀ ਆ ਬਾਈ, ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਦੇ ਕਰੀਬ ਹੋਊਗਾ ਟਰੈਕਟਰ ਇਹ। ਤੇ ਜੇ ਕਿਸੇ ਨੇ ਲੈਣਾ ਬਾਈ, ਜਾਂ ਕੋਈ Sonalika ਲੈਣ ਬਾਰੇ ਸੋਚ ਰਿਹਾ, ਠੀਕ ਹੈ ਜੀ, ਫੋਰ ਬਾਈ ਫੋਰ, ਤਾਂ ਆਹ ਟਰੈਕਟਰ ਅੱਖਾਂ ਮੀਚ ਕੇ ਲੈ ਜਾਓ ਬਾਈ। ਠੀਕ ਹੈ ਜੀ, ਪੂਰਾ ਯਾਦ ਰੱਖੋਗੇ ਵੀ ਟਰੈਕਟਰ ਵਧੀਆ ਲਿਆ ਤਾਂ ਕੋਈ। ਤੇ ਬਾਕੀ ਟਰੈਕਟਰ ਹੋਰ ਵੀ ਖੜੇ ਨੇ ਬਾਈ ਪੁਰਾਣੇ, ਠੀਕ ਹੈ ਜੀ, ਆਪਾਂ ਨੇ ਆਲਰੇਡੀ ਦਿਖਾਏ ਹੋਏ ਨੇ ਸਾਰੇ ਟਰੈਕਟਰ। ਤੇ ਆਪਣੇ ਕੋਲ ਵੀਹ ਮਾਡਲ ਵੀ ਖੜਾ ਸਵਰਾਜ ਫੋਰ ਬਾਈ ਫੋਰ, ਇਹ ਵੀ ਤੁਹਾਨੂੰ ਆਪਾਂ ਕੱਲ ਵੀ ਦਿਖਾਇਆ ਸੀ ਬਲੌਗ 'ਚ, ਅੱਜ ਫੇਰ ਦਿਖਾ ਦਿੰਨੇ ਆ। ਇਹ ਵੀ ਮੋਹਾਲੀ ਦਾ ਨੰਬਰ ਹੈ ਬਾਈ, ਮੋਹਾਲੀ ਨੰਬਰ ਦੇ ਸਾਰੇ ਟਰੈਕਟਰ ਘੱਟ ਚੱਲੇ ਹੁੰਦੇ ਨੇ ਜੀ। ਵੀਹ ਮਾਡਲ, ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ, ਨਾਲ ਦੇ ਟਾਇਰ, ਫੁੱਲ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ। ਠੀਕ ਹੈ ਜੀ, ਜੇ ਕੋਈ ਹੋਇਆ ਸਵਰਾਜ ਲੈਣ ਦਾ ਮੇਰਾ ਵੀਰ ਭਰਾ ਚਾਹਵਾਨ ਤਾਂ ਦੇਖ ਲਿਓ ਬਾਈ। ਤੇ ਸਵਾ ਛੇ ਵੱਜ ਗਏ ਬਾਈ, ਟਾਈਮ ਹੋ ਗਿਆ ਜਾਣ ਦਾ। ਬੰਪਰ ਲੱਗਿਆ ਹੋਇਆ, ਪੂਰੀ ਤਸੱਲੀ ਕਰਕੇ ਟਰੈਕਟਰ ਲੈ ਜਿਓ। ਠੀਕ ਹੈ ਜੀ, ਪਿੱਛੋਂ ਕਰ ਲਓ ਕੰਡੀਸ਼ਨ ਚੈੱਕ, ਮਗਰਾੜ ਐਨ ਫੁੱਲ ਓਕੇ। ਲਓ ਜੀ, ਬਾਕੀ ਆਪਣਾ ਨੰਬਰ ਥੱਲੇ ਮੈਂਸ਼ਨ ਕਰਾਂਗੇ ਸਕਰੀਨ ਤੇ, ਕੋਈ ਹੋਰ ਜਾਣਕਾਰੀ ਲੈਣੀ ਹੋਈ ਜਿਹੜੀ ਆਪਾਂ ਨਾ ਦਿੱਤੀ ਹੋਈ, ਉਹ ਫੋਨ ਤੇ ਲੈ ਲਿਓ ਜੀ। ਇਹਦਾ ਰੇਟ ਸਾਢੇ ਸੱਤ ਲੱਖ ਰੁਪਈਆ, ਬਾਕੀ ਦਾ ਰੇਟ ਮੌਕੇ ਤੇ ਹੋ ਜਾਊਗਾ ਬਾਈ, ਆ ਕੇ ਟਰੈਕਟਰ ਪਸੰਦ ਕਰ ਲਿਓ। ਤੇ ਜੇ ਕਿਸੇ ਦੇ ਵੀਰ ਨੇ ਕੋਈ ਵਿੱਚ ਕਟਾਉਣਾ ਹੋਇਆ ਤਾਂ ਉਹ ਵੀ ਕੱਟ ਲਾਂਗੇ ਬਾਈ, ਠੀਕ ਹੈ ਜੀ। ਤੇ ਬਾਕੀ ਕਿਸੇ ਨੇ ਨਵਾਂ ਟਰੈਕਟਰ ਇੰਡੋ ਫਾਰਮ ਲੈਣਾ ਹੁੰਦਾ, ਉਹ ਵੀ ਜ਼ਰੂਰ ਦੱਸਿਆ ਕਰੋ। ਤੇ ਵਧੀਆ ਟਰੈਕਟਰ ਹੈ, ਜਾਇਜ਼ ਰੇਟ ਤੇ ਦੇ ਦਾਂਗੇ ਬਿਲਕੁਲ। ਤੇ ਬਾਕੀ ਅੱਜ ਦੇ ਬਲੌਗ 'ਚ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਤੇ ਮਿਲਦੇ ਆ ਫਿਰ ਕਿਸੇ ਹੋਰ ਨਵੇਂ ਬਲੌਗ 'ਚ। ਧੰਨਵਾਦ ਜੀ ਸਾਰਿਆਂ ਦਾ।